ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਬਾਣੀ ਬੇਣੀ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਈੜਾ ਪਿੰਗਲਾ ਔਰ ਸੁਖਮਨਾ ਤਿੰਨੇ ਬਸੇ ਇਕ ਥਾਈ। ਬੇਣੀ ਸੰਗਮ ਤੈ ਪ੍ਰਾਗ ਮਨ ਮੰਜਨ ਕਰੇ ਤੇ ਥਾਈ। ਸੰਤੋ ਤਹਾਂ ਨਿਰੰਜਣ ਰਾਮ ਹੈ। ਲੋੜ ਨਹੀਂ ਰਹਿ ਜਾਂਦੀ ਉਸ ਨੂੰ ਤ੍ਰਿਵੇਣੀ ਤੇ ਪ੍ਰਯਾਗ ਦੇ ਇਸ਼ਨਾਨ ਦੀ ਲੋੜ ਨਹੀਂ ਰਹਿੰਦੀ। ਉਸ ਮਨੁੱਖ ਦਾ ਮਨ ਪ੍ਰਭੂ ਦੇ ਮਿਲਾਪ ਰੂਪ ਤ੍ਰਿਵੇਣੀ ਵਿੱਚ ਇਸ਼ਨਾਨ ਕਰਦਾ ਹੈ। ਗੁਰ ਗਮ ਚੀਨੇ ਬਿਰਲਾ ਕੋਈ, ਤਹਾਂ ਨਿਰੰਜਣ ਰਮਿਆ ਹੋਏ। ਰਹਾਉ। ਦੇਵ ਸਥਾਨੇ ਕਿਆ ਨਿਸਾਣੀ, ਤੈ ਬਾਜੇ ਸ਼ਬਦ ਅਨਾਹਤ ਬਾਣੀ। ਤੈ ਚੰਦ ਨ ਸੂਰਜ ਪੌਣ ਨ ਪਾਣੀ, ਸਾਖੀ ਜਾਗੀ ਗੁਰਮੁਖ ਜਾਣੀ। ਜੇ ਕੋਈ ਪੁੱਛੇ ਕਿ ਜਿਸ ਅਵਸਥਾ ਵਿੱਚ ਪ੍ਰਭੂ ਮਨ ਦੇ ਅੰਦਰ ਆ ਟਿਕਦਾ ਹੈ, ਉਸ ਦੀਆਂ ਨਿਸ਼ਾਨੀਆਂ ਕੀ ਹਨ? ਤਾਂ ਉੱਤਰ ਇਹ ਹੈ ਕਿ ਉਸ ਅਵਸਥਾ ਵਿੱਚ ਸਤਿਗੁਰੂ ਦਾ ਸ਼ਬਦ, ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਮਨੁੱਖ ਦੇ ਹਿਰਦੇ ਵਿੱਚ ਹੁਲਾਰਾ ਪੈਦਾ ਕਰਦੇ ਹਨ। ਜਗਤ ਦੇ ਹਨੇਰੇ ਨੂੰ ਦੂਰ ਕਰਨ ਲਈ ਚੰਦ ਤੇ ਸੂਰਜ ਉਤਨੇ ਸਮਰੱਥ ਨਹੀਂ, ਜਿਤਨੇ ਉਹ ਹੁਲਾਰਾ ਮਨ ਦੇ ਹਨੇਰੇ ਨੂੰ ਦੂਰ ਕਰਨ ਲਈ ਹੁੰਦਾ ਹੈ। ਪੌਣ ਪਾਣੀ ਆਦਿਕ ਤੱਤ ਜਗਤ ਨੂੰ ਉਤਨਾ ਸੁੱਖ ਨਹੀਂ ਦੇ ਸਕਦੇ, ਜਿਤਨਾ ਸੁੱਖ ਇਹ ਹੁਲਾਰਾ ਮਨੁੱਖ ਦੇ ਮਨ ਨੂੰ ਦਿੰਦਾ ਹੈ। ਮਨੁੱਖ ਦੀ ਸੁਰਤ ਗੁਰੂ ਦੀ ਸਿੱਖਿਆ ਨਾਲ ਜਾਗ ਪੈਂਦੀ ਹੈ, ਗੁਰੂ ਦੀ ਰਾਹੀਂ ਸੂਝ ਪੈ ਜਾਂਦੀ ਹੈ। ਉਪਜੇ ਗਿਆਨ ਦੁਰਮਤਿ ਛੀਜੇ, ਅੰਮ੍ਰਿਤ ਰਸ ਗਗਨਾਂਤਰ ਭੀਜੇ। ਏਸ ਕਲਾ ਜੋ ਜਾਣੇ ਭਇਓ, ਭੇਟੇ ਤਾਸ ਪਰਮ ਗੁਰ ਦਿਓ। ਅਕਾਲ ਪੁਰਖ ਮਿਲਾਪ ਵਾਲੀ ਅਵਸਥਾ ਵਿੱਚ ਮਨੁੱਖ ਦੀ ਪ੍ਰਭੂ ਨਾਲ ਡੂੰਘੀ ਜਾਣ ਪਛਾਣ ਹੋ ਜਾਂਦੀ ਹੈ। ਮੰਦੀ ਮੱਤ ਨਾਸ ਹੋ ਜਾਂਦੀ ਹੈ। ਉੱਚੀ ਉਡਾਰੀ ਵਿੱਚ ਅੱਪੜਿਆ ਹੋਇਆ ਮਨ ਨਾਮ ਅੰਮ੍ਰਿਤ ਦੇ ਰਸ ਨਾਲ ਰਸ ਜਾਂਦਾ ਹੈ। ਜੋ ਮਨੁੱਖ ਇਸ ਅਵਸਥਾ ਵਿੱਚ ਅੱਪੜ ਸਕਣ ਵਾਲੇ ਹੁਨਰ ਦਾ ਭੇਦ ਜਾਣ ਲੈਂਦਾ ਹੈ, ਉਸ ਨੂੰ ਅਕਾਲ ਪੁਰਖ ਮਿਲ ਪੈਂਦਾ ਹੈ। ਦਸਮ ਦਵਾਰਾ ਅਗੰਮ ਅਪਾਰਾ, ਪਰਮ ਪੁਰਖ ਕੀ ਘਾਟੀ। ਉੱਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ।
ਅਪਹੁੰਚ, ਬੇਅੰਤ ਤੇ ਪਰਮ ਪੁਰਖ ਪ੍ਰਭੂ ਦੇ ਪ੍ਰਗਟ ਹੋਣ ਦਾ ਟਿਕਾਣਾ ਮਨੁੱਖ ਸਰੀਰ ਦਾ ਦਿਮਾਗ ਰੂਪ ਦਸਵਾਂ ਬੂਹਾ ਹੈ। ਸਰੀਰ ਦੇ ਉਤਲੇ ਹਿੱਸੇ ਵਿੱਚ ਸਿਰ ਮਾਨੋ ਇੱਕ ਹੱਟ ਹੈ। ਉਸ ਹੱਟ ਵਿੱਚ ਦਿਮਾਗ ਮਾਨੋ ਇੱਕ ਆਲਾ ਹੈ। ਇਸ ਆਲੇ ਦੇ ਰਾਹੀਂ ਪ੍ਰਭੂ ਦਾ ਪ੍ਰਕਾਸ਼ ਹੁੰਦਾ ਹੈ। ਜਗਤ ਕਹੇ ਸੋ ਕਬਹੂ ਨ ਸੋਵੇ, ਤੀਨ ਤਲੋਕ ਸਮਾਧ ਪਲੋਵੇ। ਬੀਜ ਮੰਤਰ ਲੈ ਹਿਰਦੇ ਰਹੇ, ਮਨੁਆ ਉਲਟ ਸੁਨ ਮਹਿ ਗਹੇ। ਜਿਸ ਦੇ ਅੰਦਰ ਪਰਮਾਤਮਾ ਪ੍ਰਗਟ ਹੋ ਪਿਆ, ਉਹ ਸਦਾ ਜਾਗਦਾ ਰਹਿੰਦਾ ਹੈ, ਸੁਚੇਤ ਰਹਿੰਦਾ ਹੈ। ਮਾਇਆ ਦੀ ਨੀਂਦ ਵਿੱਚ ਕਦੇ ਸੌਂਦਾ ਨਹੀਂ। ਉਹ ਇੱਕ ਐਸੀ ਸਮਾਧੀ ਵਿੱਚ ਟਿਕਿਆ ਰਹਿੰਦਾ ਹੈ, ਜਿੱਥੋਂ ਮਾਇਆ ਦੇ ਤਿੰਨੇ ਗੁਣ ਤੇ ਤਿੰਨਾਂ ਲੋਕਾਂ ਦੀ ਮਾਇਆ ਪਰੇ ਹੀ ਰਹਿੰਦੇ ਹਨ। ਉਹ ਮਨੁੱਖ ਪ੍ਰਭੂ ਦਾ ਨਾਮ ਮੰਤਰ ਆਪਣੇ ਹਿਰਦੇ ਵਿੱਚ ਟਿਕਾ ਰੱਖਦਾ ਹੈ, ਜਿਸ ਦੀ ਬਰਕਤ ਨਾਲ ਉਸ ਦਾ ਮਨ ਮਾਇਆ ਵੱਲੋਂ ਪਰਤ ਕੇ ਸੁਚੇਤ ਰਹਿੰਦਾ ਹੈ। ਉਸ ਅਵਸਥਾ ਵਿੱਚ ਟਿਕਾਣਾ ਪਕੜਦਾ ਹੈ, ਜਿੱਥੇ ਕੋਈ ਫੁਰਨਾ ਨਹੀਂ ਉੱਠਦਾ। ਜੁਗਤ ਰਹੇ ਨਾ ਆਲਿਆ ਭਾਖੇ, ਪਾਂਚੋਂ ਇੰਦਰੀ ਬਸ ਕਰ ਰਾਖੇ। ਗੁਰ ਕੀ ਸਾਖੀ ਰਾਖੇ ਚਿੱਤ, ਮਨ ਤਨ ਅਰਪੇ ਕ੍ਰਿਸ਼ਨ ਪ੍ਰੀਤ। ਉਹ ਮਨੁੱਖ ਸਦਾ ਜਾਗਦਾ ਹੈ, ਸੁਚੇਤ ਰਹਿੰਦਾ ਹੈ, ਕਦੇ ਝੂਠ ਨਹੀਂ ਬੋਲਦਾ। ਪੰਜਾਂ ਹੀ ਇੰਦਰੀਆਂ ਨੂੰ ਆਪਣੇ ਕਾਬੂ ਵਿੱਚ ਰੱਖਦਾ ਹੈ। ਸਤਿਗੁਰੂ ਦਾ ਉਪਦੇਸ਼ ਆਪਣੇ ਮਨ ਵਿੱਚ ਸਾਂਭ ਕੇ ਰੱਖਦਾ ਹੈ। ਆਪਣਾ ਮਨ, ਆਪਣਾ ਸਰੀਰ ਪ੍ਰਭੂ ਦੇ ਪਿਆਰ ਤੋਂ ਸਦਕੇ ਕਰਦਾ ਹੈ। ਕਰ ਪਲਬ ਸਾਖਾ ਵਿਚਾਰੇ, ਆਪਣਾ ਜਨਮ ਨਾ ਜੂਏ ਹਾਰੇ। ਉਸਰ ਨਦੀ ਕਾ ਬੰਧੇ ਮੂਲ, ਪਛਮ ਫੇਰ ਚੜ੍ਹਾਵੇ ਸੁਰ। ਅਜਰ ਜਰੇ ਸੂ ਨਿਝੁਰ ਝਰੇ, ਜਗਨਨਾਥ ਸਿਉ ਗੋਸ਼ਟ ਕਰੇ। ਉਹ ਮਨੁੱਖ ਜਗਤ ਨੂੰ ਹੱਥਾਂ ਦੀਆਂ ਉਂਗਲਾਂ, ਰੁੱਖਾਂ ਦੀਆਂ ਟਾਹਣੀਆਂ ਤੇ ਪੱਤਰ ਸਮਝਦਾ ਹੈ। ਇਸ ਵਾਸਤੇ ਮੂਲ ਪ੍ਰਭੂ ਨੂੰ ਛੱਡ ਕੇ ਇਸ ਖਿਲਾਰੇ ਵਿੱਚ ਰੁੱਝ ਕੇ ਆਪਣੀ ਜ਼ਿੰਦਗੀ ਜੂਏ ਦੀ ਖੇਡ ਵਿੱਚ ਨਹੀਂ ਗਵਾਉਂਦਾ, ਵਿਕਾਰਾਂ ਦੀ ਨੀਂਦ ਦਾ ਸੋਮਾ ਹੀ ਬੰਦ ਕਰ ਦਿੰਦਾ ਹੈ। ਮਨ ਨੂੰ ਅਗਿਆਨਤਾ ਦੇ ਹਨੇਰੇ ਵੱਲੋਂ ਪਰਤਾ ਕੇ ਇਸ ਵਿੱਚ ਗਿਆਨ ਦਾ ਸੂਰਜ ਚੜ੍ਹਾਉਂਦਾ ਹੈ। ਸਦਾ ਲਈ ਪਰਮਾਤਮਾ ਨਾਲ ਮੇਲ ਕਰ ਲੈਂਦਾ ਹੈ, ਮਿਲਾਪ ਦਾ ਉਸ ਦੇ ਅੰਦਰ ਇੱਕ ਚਸ਼ਮਾ ਫੁੱਟ ਪੈਂਦਾ ਹੈ। ਉਹ ਇੱਕ ਐਸੀ ਮੌਜ ਮਾਣਦਾ ਹੈ ਜਿਸ ਨੂੰ ਕਦੇ ਬੁਢੇਪਾ ਨਹੀਂ ਭਾਵਦਾ, ਜੋ ਕਦੇ ਮੁੱਕਦੀ ਨਹੀਂ। ਚੌਮੁਖ ਦੀਵਾ ਜੋਤ ਦੁਆਰਾ, ਪ੍ਰਭੂ ਅਨੰਤ ਮੂਲ ਵਿਚਕਾਰ। ਸਰਬ ਕਲਾ ਲੈ ਆਪੇ ਰਹੇ, ਮਨ ਮਾਣਕ ਰਤਨਾ ਮੈਂ ਗੂਹੇ। ਅਕਾਲ ਪੁਰਖ ਦੀ ਜੋਤ ਦੁਆਰਾ ਉਸ ਦੇ ਅੰਦਰ ਮਾਨੋ ਚਾਰ ਮੂੰਹਾਂ ਵਾਲਾ ਦੀਵਾ ਜਗ ਪੈਂਦਾ ਹੈ, ਜਿਸ ਕਰਕੇ ਹਰ ਪਾਸੇ ਚਾਨਣ ਹੀ ਚਾਨਣ ਰਹਿੰਦਾ ਹੈ। ਉਸ ਦੇ ਅੰਦਰ ਮਾਨੋ ਇੱਕ ਐਸਾ ਫੁੱਲ ਖਿੜ ਪੈਂਦਾ ਹੈ ਜਿਸ ਦੇ ਵਿਚਕਾਰ ਪ੍ਰਭੂ ਰੂਪ ਮਕਰੰਦ ਹੁੰਦਾ ਹੈ ਤੇ ਉਸ ਦੀਆਂ ਬੇਅੰਤ ਪੱਤੀਆਂ ਹੁੰਦੀਆਂ ਹਨ। ਅਨੰਤ ਰਚਨਾ ਵਾਲਾ ਅਕਾਲ ਪੁਰਖ ਉਸ ਦੇ ਅੰਦਰ ਪ੍ਰਗਟ ਹੋ ਪੈਂਦਾ ਹੈ। ਉਹ ਮਨੁੱਖ ਸਾਰੀਆਂ ਤਾਕਤਾਂ ਦੇ ਮਾਲਕ ਅਕਾਲ ਪੁਰਖ ਨੂੰ ਆਪਣੇ ਅੰਦਰ ਵਸਾ ਲੈਂਦਾ ਹੈ। ਉਸ ਦਾ ਮਨ ਮੋਤੀ ਬਣ ਕੇ ਪ੍ਰਭੂ ਦੇ ਗੁਣ ਰੂਪ ਰਤਨਾਂ ਵਿੱਚ ਜੁੜਿਆ ਰਹਿੰਦਾ ਹੈ। ਮਸਤਕ ਪਦਮ ਦੁਆਲੇ ਮਨੀ, ਮੈਂ ਨਿਰੰਜਣ ਤ੍ਰਿਭੁਵਨ ਧਣੀ। ਪੰਚ ਸ਼ਬਦ ਨਿਰਮੈਲ ਬਾਜੇ, ਢੁਲਕੇ ਚਵਰ ਸ਼ੰਖ ਘਨ ਗਾਜੇ। ਦਲ ਮੈ ਦੇਤੋ ਗੁਰਮੁਖ ਗਿਆਨ, ਬੇਣੀ ਜਾਚੇ ਤੇਰਾ ਨਾਮ। ਉਸ ਬੰਦੇ ਦੇ ਧੁਰ ਅੰਦਰ ਤ੍ਰਿਲੋਕੀ ਦਾ ਮਾਲਕ ਪ੍ਰਭੂ ਆ ਟਿਕਦਾ ਹੈ। ਉਸ ਦੀ ਬਰਕਤ ਨਾਲ ਉਸ ਦੇ ਮੱਥੇ ਉੱਤੇ ਮਾਨੋ ਕੌਲ ਫੁੱਲ ਖਿੜ ਪੈਂਦਾ ਹੈ ਤੇ ਉਸ ਫੁੱਲ ਦੇ ਚਾਰ ਚੁਫੇਰੇ ਹੀਰੇ ਪਰੋਤੇ ਜਾਂਦੇ ਹਨ। ਉਸ ਦੇ ਅੰਦਰ ਮਾਨੋ ਇੱਕ ਐਸਾ ਸੁੰਦਰ ਰਾਗ ਹੁੰਦਾ ਹੈ ਕਿ ਪੰਜੇ ਹੀ ਕਿਸਮਾਂ ਦੇ ਸੋਹਣੇ ਸਾਜ਼ ਵੱਜ ਪੈਂਦੇ ਹਨ, ਬੜੇ ਸ਼ੰਖ ਵੱਜਣ ਲੱਗ ਪੈਂਦੇ ਹਨ। ਉਸ ਉੱਤੇ ਚੌਰ ਝੁੱਲ ਪੈਂਦਾ ਹੈ, ਭਾਵ ਉਸ ਦਾ ਮਨ ਸ਼ਹਿਨਸ਼ਾਹਾਂ ਦਾ ਸ਼ਾਹ ਬਣ ਜਾਂਦਾ ਹੈ। ਸਤਿਗੁਰੂ ਤੋਂ ਮਿਲਿਆ ਹੋਇਆ ਅਕਾਲ ਪੁਰਖ ਦੇ ਨਾਮ ਦਾ ਇਹ ਚਾਨਣ ਕਾਮਾਦਿਕ ਵਿਕਾਰਾਂ ਨੂੰ ਮਾਰ ਮੁਕਾਉਂਦਾ ਹੈ। ਹੇ ਅਕਾਲ ਪੁਰਖ, ਤੇਰਾ ਦਾਸ ਬੇਣੀ ਵੀ ਤੇਰੇ ਦਰ ਤੋਂ ਇਹ ਨਾਮ ਹੀ ਮੰਗਦਾ ਹੈ। ਹੇ ਸੰਤ ਜਨੋ, ਮਾਇਆ ਰਹਿਤ ਰਾਮ ਉਸ ਅਵਸਥਾ ਵਿੱਚ ਮਨੁੱਖ ਦੇ ਮਨ ਵਿੱਚ ਵਸਦਾ ਹੈ। ਨਿਰੰਜਣ ਸੋਹਣਾ ਰਾਮ ਪ੍ਰਗਾਸ਼ ਹੁੰਦਾ ਹੈ, ਜਿਸ ਅਵਸਥਾ ਨਾਲ ਸਾਂਝ ਕੋਈ ਵਿਰਲਾ ਮਨੁੱਖ ਸਤਿਗੁਰੂ ਦੀ ਸ਼ਰਨ ਪੈ ਕੇ ਬਣਾਉਂਦਾ ਹੈ। ਜੋ ਮਨੁੱਖ ਗੁਰੂ ਦੀ ਕਿਰਪਾ ਨਾਲ ਉਸ ਮੇਲ ਅਵਸਥਾ ਵਿੱਚ ਅੱਪੜਿਆ ਹੈ, ਉਸ ਦੇ ਵਾਸਤੇ ਈੜਾ, ਪਿੰਗਲੂ ਤੇ ਸੁਖਮਨਾ ਤਿੰਨੇ ਹੀ ਇੱਕ ਥਾਂ ਵਸਦੀਆਂ ਹਨ। ਤ੍ਰਿਵੇਣੀ ਸੰਗਮ ਪ੍ਰਯਾਗ ਤੀਰਥ ਵੀ ਉਸ ਮਨੁੱਖ ਲਈ ਉੱਥੇ ਵਸਦਾ ਹੈ। ਭਾਵ ਉਸ ਮਨੁੱਖ ਨੂੰ ਈੜਾ, ਪਿੰਗਲੂ, ਸੁਖਮਨਾ ਦੇ ਅਭਿਆਸ ਦੀ ਲੋੜ ਨਹੀਂ ਰਹਿ ਜਾਂਦੀ। ਉਸ ਨੂੰ ਤ੍ਰਿਵੇਣੀ ਦੇ ਪ੍ਰਯਾਗ 'ਤੇ ਇਸ਼ਨਾਨ ਦੀ ਲੋੜ ਨਹੀਂ ਰਹਿੰਦੀ। ਉਸ ਮਨੁੱਖ ਦਾ ਮਨ ਪ੍ਰਭੂ ਮਿਲਾਪ ਰੂਪ ਤ੍ਰਿਵੇਣੀ ਵਿੱਚ ਇਸ਼ਨਾਨ ਕਰਦਾ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ੋ ਦੇ ਚਰਨਾਂ ਨਾਲ ਜੋੜਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।